ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਠੇ ਭੈਣੀ, ਇਹ ਪਿੰਡ ਤਰਨਤਾਰਨ ਜ਼ਿਲ੍ਹੇ ਦਾ, ਨੇੜੇ ਇਹ ਪੱਟੀ ਦੇ ਰਹਿ ਜਾਂਦਾ ਹੈ। ਵੈਸੇ ਹਰੀਕੇ ਪੱਤਨ ਤੋਂ ਜਿਹੜੀ ਸੜਕ ਇੱਧਰ ਪੱਟੀ ਵਾਲੇ ਪਾਸੇ ਨੂੰ ਆਉਂਦੀ ਹੈ ਤੇ ਉਹਦੇ ਤੇ ਇਹ ਦਸ ਕੁ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ ਭੱਗੂਪੁਰ ਤੇ ਸੈਦਪੁਰ, ਇਹ ਇਹਦੇ ਆਸ-ਪਾਸ ਦੇ ਦੋ ਪਿੰਡ ਹੈ। ਮੈਂ ਪਹਿਲੀ ਵੀਡੀਓ ਇਹਨਾਂ ਵੀਰਾਂ ਕੋਲੋਂ ਬਣਾ ਰਿਹਾ ਤੇ ਜਦੋਂ ਆਪਾਂ ਆ ਕੇ ਪਸ਼ੂ ਦੇਖਦੇ ਆ, ਨੈਚੁਰਲੀ ਆ, ਜਦੋਂ ਚੰਗੇ ਪਸ਼ੂ ਦੇਖੀਦੇ ਆ ਤਾਂ ਇੱਕ ਕੁਐਸਚਨ ਮਨ ਚ ਹੁੰਦਾ ਵੀ ਬਾਈ ਹੋਰੀ ਇਸ ਤਰ੍ਹਾਂ ਦੀਆਂ ਹੀ ਗਾਵਾਂ ਖਰੀਦਦੇ ਆ। ਤਾਂ ਵੀਰ ਦੱਸਦੇ ਆ ਵੀ ਇਦਾਂ ਦੀਆਂ ਵਹਿੜਾਂ ਆਮ ਰੂਟੀਨ 'ਚ ਲੈ ਕੇ ਆਉਂਦੇ ਆ। ਟੌਪ ਕੁਆਲਿਟੀ ਦੀਆਂ ਅੱਜ ਦੋ ਗਾਵਾਂ ਦਿਖਾਉਣੀਆਂ, ਦੋ ਵਹਿੜਾਂ ਦਿਖਾਉਣੀਆਂ। ਇਹਨਾਂ ਦਾ ਜਿਹੜਾ ਡਾਟਾ ਅਸੀਂ ਤੁਹਾਨੂੰ ਦੱਸਾਂਗੇ, ਉਹ ਜਿਹੜੇ ਮਾਲਕ ਤੋਂ ਬਾਈ ਉਹਨਾਂ ਨੇ ਖਰੀਦੀਆਂ, ਜਿਹੜੇ ਫਾਰਮ 'ਚੋਂ ਇਹ ਖਰੀਦੀਆਂ, ਉਹਨਾਂ ਦੀ ਇੱਕ ਛੋਟੀ ਜਿਹੀ ਵੀਡੀਓ ਹੈ। ਸੀਮਨ ਦੀ ਡਿਟੇਲ ਉਸ ਭਰਾ ਦੀ ਜ਼ੁਬਾਨੀ ਆਪਾਂ ਸੁਣਾਂਗੇ ਉਸ ਵੀਡੀਓ ਦੇ ਮਾਧਿਅਮ ਨਾਲ, ਕਿਉਂਕਿ ਜਿਹੜੇ ਬੁੱਲ ਦੇ ਨਾਮ ਹੁੰਦੇ ਆਪਾਂ ਨੂੰ ਪਤਾ ਅੱਜ ਕੱਲ੍ਹ ਇੰਪੋਰਟਡ ਸੀਮਨ ਆਉਂਦਾ ਤਾਂ ਉਹਨਾਂ ਦੇ ਨਾਮ ਵੀ ਕੁਛ ਇਦਾਂ ਦੇ ਹੁੰਦੇ ਆ ਤੇ ਉਹ ਰਿਕਾਰਡਿੰਗ ਦੇ ਮਾਧਿਅਮ ਨਾਲ ਹੀ ਤੁਹਾਨੂੰ ਸੁਣਾ ਦੇਣੇ ਆ। ਟੌਪ ਕੁਆਲਿਟੀ ਚੰਗੇ ਦੁੱਧ ਵਾਲੀਆਂ ਦੋ ਵਹਿੜਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਤਾਜੀ ਸੂਈ ਵੀ ਹੈ, ਜਿਹਨੇ ਜਿਹੜਾ ਇਧਰਲੇ ਪਾਸੇ ਬੱਚਾ ਇਹਨੂੰ ਜਨਮ ਦਿੱਤਾ, ਬੜੇ ਸੋਹਣੇ ਦੁੱਧ ਦੇ ਰਿਕਾਰਡ ਵਾਲੀ ਹੈ ਤੇ ਨਾਲ ਇੱਕ ਬਿਊਟੀ ਵੀ ਇਹਦੀ ਬਹੁਤ ਸੋਹਣੀ, ਕਿਉਂਕਿ ਵਾਈਟ ਰੰਗ ਜ਼ਿਆਦਾ ਹੈ, ਨੁਕਰੀ ਜਿੱਦਾਂ ਘੋੜੀਆਂ ਹੁੰਦੀਆਂ ਉਸ ਤਰ੍ਹਾਂ ਦਾ ਫੇਸ ਹੈ ਇਹਦਾ। ਬਾਕੀ ਜਿਹੜੇ ਬਲੈਕ ਸਪੌਟ ਹੈ ਉਹ ਵੀ ਬੜੇ ਸੋਹਣੇ ਇਹਦੇ ਲੱਗਦੇ ਆ, ਜੱਚਦੇ ਆ। ਸੋ ਇਸੇ ਤੋਂ ਸ਼ੁਰੂਆਤ ਕਰਾਂਗੇ, ਲਾਸਟ ਤੱਕ ਵੀਡੀਓ ਦੇਖਿਓ। ਬੇਨਤੀ ਹੈ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਉਹ ਜ਼ਰੂਰ ਇੱਥੇ ਆਵੇ, ਦੇਖੇ ਤੇ ਆਪਦੀ ਤਸੱਲੀ ਕਰਕੇ ਖਰੀਦੇ। ਸਾਡਾ ਕੰਮ ਸਿਰਫ ਵੀਡੀਓ ਦਿਖਾਉਣ ਦਾ ਹੈ ਤੇ ਵੀਡੀਓ 'ਚ ਹਰੇਕ ਪੱਖ ਤੋਂ ਪਸ਼ੂ ਦਿਖਾਉਣ ਦੀ ਕੋਸ਼ਿਸ਼ ਕਰੀਦੀ ਹੈ। ਆਓ ਮਿਲੀਏ ਬਾਈ ਹੋਰਾਂ ਨੂੰ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਗੁਰਸੇਵਕ ਹੈ ਜੀ।
ਗੁਰਸੇਵਕ ਬਾਈ, ਵਪਾਰ ਦਾ ਕੰਮ ਕਰਦਿਆਂ ਨੂੰ ਕਿੰਨਾ ਚਿਰ ਹੋ ਗਿਆ ਹੋਊ?
ਮੈਂ ਦੋ ਹਜ਼ਾਰ ਗਿਆਰਾਂ ਤੋਂ ਸ਼ੁਰੂਆਤ ਕੀਤੀ ਸੀਗੀ, ਨਾਰਮਲ ਯਾਨੀ ਕਿ ਪਸ਼ੂ ਲੈਣੇ ਸ਼ੁਰੂ ਕੀਤੇ ਸੀਗੇ ਤੇ ਰੂਟੀਨ ਵਾਈਜ਼ ਜਿਵੇਂ ਜਿਵੇਂ ਆਪਣੇ ਕੋਲ ਕਸਟਮਰ ਜੁੜਦਾ ਗਿਆ, ਉਵੇਂ ਉਵੇਂ ਆਪਾਂ ਗਾਈਆਂ ਪਰਚੇਜ ਕਰਨੀਆਂ ਸ਼ੁਰੂ ਕਰਤੀਆਂ।
ਠੀਕ ਹੈ। ਠੀਕ ਹੈ। ਅੱਛਾ ਬਾਈ, ਲਗਭਗ ਤੇਰਾਂ ਚੌਦਾਂ ਸਾਲ ਹੋ ਗਏ ਤੁਹਾਨੂੰ ਵਪਾਰ ਕਰਦਿਆਂ ਨੂੰ।
ਬਿਲਕੁਲ ਜੀ।
ਗਾਵਾਂ ਹੀ ਲਿਆਉਣੇ ਹੋ ਜਾਂ ਮੱਝ ਵੀ ਆ ਜਾਂਦੀ ਹੈ?
ਨਹੀਂ, ਪਹਿਲਾਂ ਤਾਂ ਅਸੀਂ ਦੋ ਹਜ਼ਾਰ ਵੀਹ ਤੋਂ ਪਹਿਲਾਂ ਮੱਝਾਂ ਵੀ ਪਰਚੇਜ ਕਰ ਲੈਂਦੇ ਸੀ ਭਾਜੀ, ਬਟ ਹੁਣ ਜੋ ਦੋ ਹਜ਼ਾਰ ਵੀਹ ਤੋਂ ਬਾਅਦ ਅਸੀਂ ਗਾਈਆਂ ਹੀ ਪਰਚੇਜ ਕਰ ਰਹੇ ਹਾਂ।
ਹੂੰ ਹੂੰ ਹੁਣ ਗਾਵਾਂ ਹੀ ਆਉਂਦੀਆਂ?
ਬਿਲਕੁਲ ਜੀ।
ਅੱਛਾ, ਗਾਵਾਂ ਅੱਜ ਮੈਂ ਦੇਖ ਰਿਹਾ ਬੜੀ ਟੌਪ ਦੀ ਕੁਆਲਿਟੀ ਹੈ, ਚੰਗੇ ਦੁੱਧ ਵਾਲੇ ਰਿਕਾਰਡ ਵਾਲੀਆਂ। ਇਸ ਤਰ੍ਹਾਂ ਦੀਆਂ ਰੂਟੀਨ ਚ ਆਉਂਦੀਆਂ ਰਹਿੰਦੀਆਂ ਜਾਂ ਨਰਮ ਭਾਅ ਜਾਣੀ ਕੋਈ ਘੱਟ ਰੇਂਜ ਵਾਲੀਆਂ ਵੀ ਆ ਜਾਂਦੀਆਂ?
ਜਗਜੀਤ ਭਾਜੀ, ਆਪਣੇ ਕੋਲ ਗਾਈਆਂ ਨੇ ਜਿਹੜੀਆਂ ਮੰਨ ਕੇ ਚੱਲੋ ਪੱਚੀ ਕਿਲੋ ਤੋਂ ਲੈ ਕੇ ਪੰਜਾਹ ਲੀਟਰ ਤੱਕ ਤੁਹਾਡੇ ਸਾਹਮਣੇ ਖੜੀਆਂ ਨੇ।
ਹੂੰ
ਇਸ ਇਸ ਤਰ੍ਹਾਂ ਇਸ ਤਰ੍ਹਾਂ ਦੀ ਆਪਾਂ ਪਰਚੇਜਿੰਗ ਬਾਹਰੋਂ ਗਾਈਆਂ ਦੀ ਆਪਾਂ ਕਰਦੇ ਹਾਂ।
ਸਹੀ, ਠੀਕ ਹੈ।
ਠੀਕ ਹੈ।
ਅੱਛਾ ਬਾਈ, ਅੱਜ ਆਪਾਂ ਪਹਿਲੇ ਨੰਬਰ ਤੇ ਵਾਈਟ ਰੰਗ ਦੀ ਵਹਿੜ ਦਿਖਾਉਣੀ ਹੈ।
ਹਾਂਜੀ ਬਾਈ ਜੀ।
ਇਹਦੀ ਡਿਟੇਲ ਦੱਸ ਦਿਓ ਜੇ, ਸੂਆ ਕਿੰਨਵਾਂ ਇਹ?
ਇਹ ਦੂਜਾ ਸੂਆ ਸੂਰੀ ਆ ਭਾਜੀ।
ਹੂੰ
ਡਿਟੇਲ ਜਿਹੜੀ ਉਹ ਆਪਾਂ ਫਾਰਮਰ ਦੇ, ਫਾਰਮਰ ਦੇ ਮੂੰਹ ਚੋਂ ਸੁਣਾ ਦਿੰਨੇ ਆ ਤੁਹਾਨੂੰ, ਹਨਾ।
ਹਾਂ, ਉਹ ਉੱਥੇ ਹੀ ਸੁਣਾਵਾਂਗੇ,
ਕਿਸੇ ਮੌਕੇ ਹੁੰਦਾ ਕਿ ਕੋਈ ਕਹਿ ਦਿੰਦਾ ਕਿ ਝੂਠ ਬੋਲ ਰਹੇ ਨੇ, ਹਨਾ।
ਠੀਕ ਹੈ, ਓਕੇ। ਹਾਂ, ਕਈ ਵਾਰ ਇਹ ਹੁੰਦਾ ਵੀ ਖਨੀ ਵਪਾਰੀ ਸੀਮਨ ਆਪ ਹੀ ਨਾ ਬਣਾ ਦਿੰਦੇ ਹੋਣ।
ਬਿਲਕੁਲ ਜੀ ਬਿਲਕੁਲ, ਬਹੁਤ ਵਾਰ ਇਹ ਚੀਜ਼ਾਂ ਕਮੈਂਟਾਂ ਦੇ ਵਿੱਚ ਵੀ ਵੈਸੇ ਵੀ ਦੇਖਣ ਨੂੰ ਸਾਹਮਣੇ ਆ ਜਾਂਦੀਆਂ, ਪਰ ਆਪਾਂ ਫਾਰਮਰ ਦੇ ਆਪਾਂ ਸਾਹਮਣੇ ਕਰ ਦਿੰਦੇ ਆ।
ਹੂੰ ਠੀਕ ਹੈ, ਓਕੇ।
ਉਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸ਼ੁਰੂ ਕਰ ਲਿਓ ਬਾਈ, ਇਹੀ ਹੈ ਵੀਡੀਓ ਤੇ। ਸੋ ਦੋਸਤੋ ਦੁਬਾਰਾ ਸੁਣੋ।
ਵਾਈਟ ਵੈੜੀ ਆ ਇੱਕ ਸੌ ਬਾਹਠ ਨੰਬਰ, ਇਹ ਹੈਗੀ ਜੀ ਸਟੋਇਕ ਸੀਮਨ ਦੀ।
ਹਾਂਜੀ, ਸਟੋਇਕ ਦੀ ਜੀ,
ਹਾਂਜੀ, ਤੇ ਇਹ ਗੱਭਣ ਹੈਗੀ ਆ ਵਰਲਡ ਵਾਈਡ ਦੇ ਮੈਡਲ ਸੀਮਨ ਤੋਂ ਗੱਭਣ ਆ।
ਮੈਡਲ ਨਾਲ ਗੱਭਣ ਆ ਜੀ। ਅੱਛਾ ਜੀ।
ਤੇ ਜਿਹੜੀ ਆ ਉਹ ਡੱਬੀ ਵੈੜੀ ਆ, ਉਹ ਹੈਗੀ ਆ ਮਿਲਸ ਦੀ, ਤੇ ਗੱਭਣ ਆ ਉਹ ਵਰਲਡ ਵਾਈਡ ਦੇ ਕੈਸਕੇਟ ਤੋਂ।
ਹਾਂਜੀ, ਮਿਲਸ ਦੀ ਕੈਸਕਟ ਤੋਂ ਗੱਭਣ ਹੈ, ਮਿਲਸ ਦੀ ਆਪ ਹੈ ਹਨਾ। ਠੀਕ ਆ ਭਾਜੀ। ਦੁੱਧ ਦੀ ਕੈਪੈਸਿਟੀ ਕਿੰਨੀ ਕੁ ਰਹੀ ਵੀਰ ਜੀ ਇਹਦੀ ਪਲੂਣ ਦੀ?
ਇਹ ਨਾ ਇਹ ਦੋਵੇਂ ਜਿਹੜੀਆਂ ਚੱਲੀਆਂ ਨੇ ਆਪਣੇ ਮਤਲਬ ਪਚਵੰਜਾ ਪਲੱਸ ਹੀ ਚੱਲਦੀਆਂ ਰਹੀਆਂ ਨੇ, ਪੰਜਾਹ ਪਲੱਸ ਹੀ ਚੱਲਦੀਆਂ।
ਯਾਨੀ ਕਿ ਪੰਜਾਹ ਪਲੱਸ, ਪੰਜਾਹ ਪਲੱਸ ਚੱਲੀਆਂ ਨੇ ਪਲੂਣਾ ਹਨਾ।
ਹਾਂਜੀ।
ਅੱਛਾ ਜੀ।
ਸੋ ਦੋਸਤੋ ਡਿਟੇਲ ਜਿਹੜੀ ਉਹ ਤੁਸੀਂ ਬਾਈ ਜੀ ਹੋਰਾਂ ਨੇ ਦੱਸੀ, ਜਿਹੜੇ ਫਾਰਮ ਤੋਂ ਬਾਈ ਨੇ ਗਾਵਾਂ ਖਰੀਦੀਆਂ। ਇਹਦੇ ਮੈਡਲ ਦਾ ਸੀਮਨ ਲੱਗਾ, ਡਿਟੇਲ ਸਾਰੀ ਤੁਹਾਨੂੰ ਉਸ ਵੀਰ ਨੇ ਦੱਸ ਹੀ ਦਿੱਤੀ ਹੈ। ਅੱਛਾ ਬਾਈ, ਇਹ ਕਿੰਨੇ ਕੁ ਦਿਨ ਲਊਗੀ ਵੈੜ ਸੂਣ ਦੇ ਵਿੱਚ?
ਜਗਜੀਤ ਵੀਰੇ, ਵੈਸੇ ਤਾਂ ਇਹਦੇ ਮੰਨ ਕੇ ਚੱਲੋ ਜੇ ਪੰਜ ਸੱਤ ਦਿਨ ਪਏ ਨੇ ਤੇ ਹੋ ਸਕਦਾ ਹੈ ਕਿਸੇ ਤਰ੍ਹਾਂ ਮੌਕੇ ਕਿਸੇ ਟਾਈਮ ਵੀ ਬੱਚਾ ਦੇ ਸਕਦੀ, ਰੈਡੀ ਹੈ।
ਹੂੰ, ਠੀਕ ਹੈ।
ਹਾਂਜੀ।
ਕੀ ਡਿਮਾਂਡ ਕਰਦੇ ਹੋ ਇਹਦੀ ਬਾਈ?
ਡਿਮਾਂਡ ਬਾਈ ਜੀ ਇਹ ਬੱਚੀ ਦੇਣ ਲੈਣ ਵਾਲੇ ਪੈਸੇ ਸਾਢੇ ਤਿੰਨ ਲੱਖ ਰੁਪਏ ਦੀ ਦੇ ਦਾਂਗੇ ਜੀ ਬਾਈ।
ਸਾਢੇ ਤਿੰਨ ਦੀ ਦੇ ਦਿਆਂਗੇ। ਤੋਰ ਗਏ ਬਾਈ ਇਹਨੂੰ ਆਪਾਂ। ਦੱਸੋ ਛੋਟਾ ਜਿਹਾ ਬੱਚਾ ਅੱਜ ਇੱਧਰ ਆਇਆ ਫਿਰਦਾ ਨਾਲ ਬਾਈ ਹੋਰਾਂ ਕੋਲ, ਦੇਖੋ ਕਿੰਨਾ ਸੋਹਣਾ ਲੱਗਦਾ, ਪਟਕਾ ਸਿਰ ਦੇ ਉੱਤੇ ਬੱਧਾ। ਸੋ ਆਪਾਂ ਦੱਸੋ ਵੈੜ ਤੁਹਾਨੂੰ ਦਿਖਾਉਣੇ ਆ। ਬਹੁਤ ਸੋਹਣੀ ਹਾਈਟ, ਪੂਰਾ ਬਾਡੀ weight ਹੈ। ਸਾਢੇ ਤਿੰਨ ਲੱਖ ਦੀ ਬਾਈ ਕਹਿੰਦਾ ਵੀ ਇਹ ਵੈੜ ਦੇ ਦਿਆਂਗੇ। ਫਿਟਿੰਗ ਵਾਲਾ ਆਰਡਰ ਹੈ। ਮੈਂ ਇਹ ਕਹੂੰਗਾ ਵੀ ਜਿਹੜਾ ਹਵਾਨਾ ਹੈ ਉਹ ਜਿਵੇਂ ਬਾਹਰਲੀਆਂ ਗਾਵਾਂ ਆਪਾਂ ਦੇਖਦੇ ਹਾਂ ਬਿਲਕੁਲ ਉਹਨਾਂ ਨਾਲ ਮੈਚ ਕਰਦਾ ਹੈ। ਚੌੜਾਈ ਦੇਖਿਓ, ਥੱਲੇ ਨੂੰ ਨਹੀਂ ਆਉਂਦਾ ਹਵਾਨਾ, ਲੱਤਾਂ ਖੋਲ ਕੇ ਹੀ ਤੁਰੂਗੀ। ਜਗ੍ਹਾ ਤੰਗ ਹੈ ਪਰ ਗਾਂ ਜਿਹੜੀ ਉਹ ਆਪਣੇ ਆਪ 'ਚ ਦੱਸਦੀ ਹੈ ਵੀ ਇਹ ਕੋਈ ਚੀਜ਼ ਤੁਹਾਨੂੰ ਦਿਖਾ ਰਹੇ ਆ, ਕੋਈ ਗਾਂ ਤੁਹਾਨੂੰ ਦਿਖਾ ਰਹੇ ਆ। ਕੀਮਤ ਚੰਗੀ ਚੀਜ਼ ਦੀ ਚੰਗੀ ਲੱਗਦੀ ਹੁੰਦੀ ਹੈ, ਪਰ ਇਹ ਵੀ ਹੈ ਵੀ ਜੇ ਚੰਗੇ ਪੈਸੇ ਖਰਚ ਕੇ ਸਾਨੂੰ ਚੰਗੀ ਬਰੀਡ ਮਿਲ ਜਾਂਦੀ ਹੈ ਤਾਂ ਉਹਦੇ ਨਾਲ ਦੀ ਵੀ ਰੀਸ ਨਹੀਂ, ਕਿਉਂਕਿ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਲੱਗਦੇ ਆ ਇੱਕ ਫਿਕਸ ਹਵਾਨੇ ਦੀ ਚੰਗੀ ਬਰੀਡ ਦੀ ਗਾਂ ਤਿਆਰ ਕਰਨ ਤੇ। ਦੇਖੋ ਹਵਾਨੇ ਦੀ ਬਣਤਰ, ਕਿਸੇ ਟਾਈਮ ਮੇਲਿਆਂ ਦੇ ਨੇੜੇ ਤੇੜ ਸੂਬੇ ਦੋਸਤੋ ਤਾਂ ਸ਼ੋਅ ਕੁਆਲਿਟੀ ਵਾਲੀ ਵਹਿੜ ਹੈ। ਹਾਲਾਂਕਿ ਜਿਹੜੇ ਵੀਰ ਨੇ ਪੈਸੇ ਲਾਉਣੇ ਉਹ ਸੌ ਵਾਰ ਸੋਚੂਗਾ, ਸਮਝਦਾਰ ਬੰਦਾ ਜਿਹੜਾ ਉਹ ਪੈਸੇ ਇਨਵੈਸਟ ਕਰਦਾ। ਹਜੇ ਸਪੇਸ ਉੱਤੋਂ ਫੁੱਲ ਪਈ ਹੈ, ਇਹ ਥਾਂ ਹਜੇ ਇਹਨੇ ਪੂਰਾ ਭਰਨਾ ਹੈ।
ਬਿਲਕੁਲ ਬਿਲਕੁਲ।
ਦੇਖੋ ਤੁਸੀਂ ਚਾਰੇ ਥਣ ਬਿਲਕੁਲ ਸਿੱਧੇ ਸੋਹਣੇ ਤੇ ਰੰਗ ਰੂਪ ਵੀ ਇਹਦਾ ਬੜਾ ਕਮਾਲ ਦਾ। ਸਾਢੇ ਤਿੰਨ ਲੱਖ ਰੁਪਇਆ ਬਾਈ ਨੇ ਮੁੱਲ ਰੱਖਿਆ।
ਜਗਜੀਤ ਵੀਰੇ, ਤੁਹਾਡੀ ਗੱਲ ਰੁਕਦੀ ਹੈ, ਜਿਸ ਦਿਨ ਇਹਨੇ ਗਾਂ ਨੇ ਬੱਚਾ ਦਿੱਤੀ ਨੂੰ ਮੰਨ ਲਓ ਕਿ ਇੱਕ ਮੰਥ ਦੇ ਅਕੋਰਡਿੰਗ ਟਾਈਮ ਹੋ ਗਿਆ, ਫਿਰ ਗਾਂ ਦਾ ਆਰਡਰ ਦੇਖਣ ਵਾਲਾ ਹੋਊਗਾ ਹਨਾ ਜੀ।
ਹੂੰ ਹੂੰ ਸਹੀ ਹੈ। ਸੋ ਵੈਸੇ ਕੁਆਲਿਟੀ ਅੱਜ ਵੀ ਕਿਤੋਂ ਲੁਕੀ ਛਿਪੀ ਨਹੀਂ, ਹਾਂ, ਥੱਲੋਂ ਮੇਰੇ ਖਿਆਲ ਚ ਦੋ ਫੁੱਟ ਚੌੜੀਆਂ ਲੱਤਾਂ ਹੈ, ਕਿਉਂਕਿ ਹਵਾਨਾ ਪੱਟਾਂ ਦੇ ਸੰਨ ਚ ਪੂਰਾ ਤਣਿਆ ਪਿਆ।
ਅੱਜ ਵੀ ਬਹੁਤ ਆ, ਬਿਲਕੁਲ ਜੀ, ਕਿਸੇ ਪਾਸਿਓਂ ਵੀ ਜਾਨਵਰ ਨਹੀਂ ਘੁੱਸਾ ਹਨਾ।
ਹੂੰ
ਫਾਰਮਰ ਦੀ ਡਿਮਾਂਡ ਸੀ ਕਿ ਮੈਂ ਗਾਈਆਂ ਸੇਲ ਹੋਰ ਕਰਦਾ ਸੀਗਾ ਤੇ ਮੈਂ ਕਿਹਾ ਕਿ ਮੈਂ ਗਾਈ ਲੈਣੀ ਆ, ਚੰਗੀ ਲੈਣੀ ਆ।
ਅੱਛਾ, ਠੀਕ ਹੈ,
ਕਹਿੰਦਾ ਪੈਸੇ ਮੇਰੀ ਮਰਜ਼ੀ ਦੇ, ਗਾਈ ਤੁਹਾਡੀ ਮਰਜ਼ੀ ਦੀ। ਇਸ ਤਰੀਕੇ ਨਾਲ ਇਹ ਗਾਈਆਂ ਆਪਾਂ ਉਹਦੇ ਕੋਲੋਂ ਬਾਰਾਂ ਗਾਈਆਂ ਦੇ ਵਿੱਚੋਂ ਦੋ ਗਾਈਆਂ ਸਿਲੈਕਟ ਕਰਕੇ ਲਈਆਂ ਸੀ।
ਠੀਕ ਹੈ, ਸਹੀ ਹੈ ਬਾਈ।
ਹਾਂਜੀ,
ਆ ਬਾਈ ਜਿਹੜੀ ਦੂਜੀ ਵੈੜ ਹੈ, ਇਹਦੀ ਸੀਮਨ ਡਿਟੇਲ ਤਾਂ ਦੋਸਤੋ ਤੁਸੀਂ ਪਹਿਲਾਂ ਸੁਣ ਹੀ ਚੁੱਕੇ ਹੋ, ਮਿਲਜ਼ ਦੀ ਆਪ ਹੈ ਤੇ ਦੂਜਾ ਸੀਮਨ ਦੀ ਵੀ ਡਿਟੇਲ ਦੱਸੀ ਸੀ, ਖੈਰ ਉਹਦਾ ਮੇਲ ਕਾਫ ਆ ਗਿਆ ਇਸ ਵਾਰ।
ਹਾਈਟ ਦੇ ਸਕਦੇ ਵੀਰ ਜੀ।
ਬਹੁਤ ਵੱਡੀ ਵੈੜ ਆ ਦੋਸਤੋ।
ਹਾਂਜੀ, ਬਿਲਕੁਲ ਦੂਜਾ ਸੂਆ ਜਗਜੀਤ ਭਾਜੀ।
ਬਾਈ ਸੂਆ ਤੇ ਵੀ ਦੂਜਾ ਹੀ ਹੈ ਨਾ? ਹੂੰ
ਪਹਿਲੇ ਸੂਏ ਤੋਂ ਹੀ ਉਹਦੇ ਜ਼ਬਾਨੀ ਸੁਣਿਆ ਕਿ ਇਹਨੇ ਪੰਜਾਹ ਕਿਲੋ ਨੂੰ ਟੱਚ ਕੀਤਾ ਪੀਕ ਲੈਵਲ ਤੇ ਹਨਾ।
ਠੀਕ ਹੈ,
ਐਤਕੀ ਦੁੱਧ ਦੋਨੇ ਗਾਈਆਂ ਮੇਰੇ ਹਿਸਾਬ ਨਾਲ ਸੱਠ ਤੋਂ ਪਾਰ ਚੱਲਣਗੀਆਂ।
ਠੀਕ ਹੈ। ਅੱਛਾ,
ਰਹਿਣ ਨਵੀਆਂ ਨਰੋਈਆਂ, ਪ੍ਰਮਾਤਮਾ ਉਮਰ ਲਾਵੇ ਇਹਨਾਂ ਨੂੰ। ਇਹਨੇ ਕੱਲ ਦਾ ਸਵੇਰ ਦਾ ਬੱਚੇ ਨੂੰ ਜਨਮ ਦਿੱਤਾ।
ਕੱਲ ਸਵੇਰੇ।
ਹਾਂਜੀ, ਜੇਲ ਜੂਲ ਜਿਹੜੀ ਉਹ ਪ੍ਰੋਪਰ ਪਾਤੀ, ਆਪਣੇ ਕੋਲ ਸਾਰੀ ਡਿਟੇਲ ਦੇ ਵਿੱਚ ਵੀਡੀਓ ਹੈਗੀ ਹੈ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਵੀ ਜੀ ਜਗਜੀਤ ਵੀਰੇ ਡਿਮਾਂਡ ਕਰਨ ਨੂੰ ਚਾਰ ਲੱਖ ਵੀਹ ਹਜ਼ਾਰ ਰੁਪਈਆ ਕਰਦੇ, ਪਰ ਬੱਚੀ ਚਾਰ ਲੱਖ ਰੁਪਏ ਦੀ ਦੇ ਦਿੰਦੇ।
ਚਾਰ ਲੱਖ ਦੀ ਦੇ ਦਿਆਂਗੇ।
ਹਾਂਜੀ,
ਠੀਕ ਹੈ, ਤੋਰੀ ਬਾਈ। ਸੋ ਦੋਸਤੋ ਚਾਰ ਲੱਖ ਰੁਪਏ ਦੀ ਵੈੜ ਮਿਲੂਗੀ। ਸੀਮਨ ਡਿਟੇਲ ਤੁਸੀਂ ਸੁਣ ਲਈ ਸੀ, ਅਸੀਂ ਵਾਰ-ਵਾਰ ਉਹ ਸੀਮਨ ਦੇ ਨਾਮ ਰਿਪੀਟ ਨਹੀਂ ਕਰਦੇ, ਕਿਉਂਕਿ ਕਈ ਵਾਰਾਂ ਕੋਈ ਬੁੱਲ ਜਾਂ ਕੰਪਨੀ ਦਾ ਨਾਮ ਭੁਲੇਖੇ 'ਚ ਵੱਧ ਘੱਟ ਜਾਂ ਇੱਧਰ ਉੱਧਰ ਲਿਆ ਜਾਂਦਾ, ਉਹ ਤੁਸੀਂ ਦੁਬਾਰਾ ਸੁਣ ਲਿਓ।
ਮਿਸਟੇਕ ਹੋ ਜਾਂਦੀ ਦੱਸ
ਮੈਂ ਜੋ ਚੀਜ਼ ਦੇਖ ਰਿਹਾ ਦੋਸਤੋ, ਹਾਈਟ ਦੂਜੀ ਵੈੜ ਨਾਲੋਂ ਵੀ ਕੋਈ ਅੱਧਾ ਫੁੱਟ ਉੱਚੀ ਦਿਸਦੀ ਹੈ, ਹਵਾਨਾ ਇਹਦਾ ਵੀ ਫਿਕਸ ਹੈ, ਲੰਬਾਈ ਫੁੱਲ, ਬੜੀ ਜ਼ਬਰਦਸਤ ਚੀਜ਼ ਹੈ ਇਹ। ਜਿਹੜੀਆਂ ਕਹਿ ਦਈਏ ਵੀ ਇਹਨਾਂ ਮੂਹਰੇ ਜੇ ਆਪਾਂ ਸ਼ਬਦ ਬਹੁਤੇ ਵਰਤ ਗਏ ਤਾਂ ਉਹ ਸ਼ਾਇਦ ਫਿੱਕੇ ਹੋਣਗੇ, ਕਿਉਂਕਿ ਐਚ ਐਫ ਦੀ ਕੁਆਲਿਟੀ ਪੰਜਾਬ ਦੇ ਵਿੱਚ ਪੀ ਡੀ ਐਫ ਵਰਗੀ ਸੰਸਥਾ ਦੀ ਬਦੌਲਤ ਬੜੀ ਸੋਹਣੀ ਤਿਆਰ ਹੋਈ ਹੈ ਤੇ ਉਹਨਾਂ ਫਾਰਮਰਾਂ ਵੀਰਾਂ ਦੀ ਵੀ ਮਿਹਨਤ ਬੋਲਦੀ ਹੈ ਜਿਨ੍ਹਾਂ ਨੇ ਇਦਾਂ ਦੀਆਂ ਵਹਿੜਾਂ ਤਿਆਰ ਕੀਤੀਆਂ। ਸੋ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਸੰਪਰਕ ਨੰਬਰ ਬਾਈ ਹੋਰਾਂ ਦੇ ਸਕਰੀਨ ਉੱਤੇ ਚੱਲ ਰਹੇ ਆ, ਇਸ 'ਤੇ ਤੁਸੀਂ ਕਾਲ ਕਰੋਗੇ। ਨਾ ਤਾਂ ਬਿਊਟੀ 'ਚ ਕੋਈ ਕਮੀ ਹੈ, ਨਾ ਆਰਡਰ ਦੇ ਵਿੱਚ ਕਿਤੋਂ ਕੋਈ ਕਮੀ ਦਿਸਦੀ ਹੈ। ਹਾਈਟ ਫੁੱਲ ਹੈ, ਲੈਂਥ ਫੁੱਲ ਹੈ। ਜਿਹੜੇ ਬੱਚੇ ਕਰਮ ਵਾਲੀਆਂ ਦੇ ਰਹੀਆਂ, ਤੁਸੀਂ ਇਹ ਵੱਛਾ ਸਿਰਫ ਇੱਕ ਦਿਨ ਦਾ ਦੇਖੋ। ਵੱਛੇ ਵੈਸੇ ਵੀ ਨਰੋਏ ਹੁੰਦੇ ਆ, ਪਰ ਜੇ ਗਾਂ ਚੰਗੀ ਹੈ, ਬੁੱਲ ਚੰਗੇ ਦਾ ਸੀਮਨ ਲੱਗਾ ਤਾਂ ਪਹਿਲੇ ਦਿਨ ਹੀ ਇੱਕ ਦਿਨ ਦਾ ਹੀ ਬੱਚਾ ਦੇਖੋ ਕਿੱਦਾਂ ਦਾ ਕਮਾਲ ਦਾ ਤਿਆਰ ਹੋਇਆ ਹੋਇਆ। ਸੋ ਇਹ ਵੈੜ ਦੋਸਤੋ ਫੋਰ ਸੇਲ ਹੈ। ਹਵਾਨਾ ਉੱਤੋਂ ਦੇਖੋ।
ਜਗਜੀਤ ਵੀਰੇ। ਵੈਸੇ ਇਹਦੇ ਦਸ ਦਿਨ ਪੈਂਡਿੰਗ ਪੜੇ ਪਏ ਸੀਗੇ, ਇਹ ਆਉਣ ਸਾਰ ਦਸ ਦਿਨ ਇਹਨੇ ਪਹਿਲਾਂ ਬੱਚਾ ਦੇ ਦਿੱਤਾ, ਦਸ ਦਿਨ ਪਹਿਲਾਂ ਸੂਪੀ ਹੈ।
ਅੱਛਾ, ਦਸ ਦਿਨ ਪਹਿਲਾਂ ਸੂਪੀ ਇਹ ਕੁਛ, ਕਿਉਂਕਿ ਖੁੱਲੀਆਂ ਫਿਰਦੀਆਂ ਆਈਆਂ ਤਾਂ ਉਹ ਦਰੇਵਾਂ ਵੀ ਕਰ ਗਈਆਂ ਹੋਣਗੀਆਂ।
ਬਿਲਕੁਲ ਜੀ ਬਿਲਕੁਲ, ਹਾਂ, ਉਸ ਕਰਕੇ ਥੋੜਾ ਜਿਹਾ ਉਧਰ ਕੇ ਜਾਣੀ ਕਿ ਵੱਜਣ ਕਾਰਨ ਇਹਨੇ ਆਣ ਕੇ ਬੱਚਾ ਦੇ ਦਿੱਤਾ ਗਾਂ ਨੇ।
ਸਹੀ ਹੈ, ਠੀਕ ਹੈ,
ਬਾਕੀ ਹਫਤੇ ਨੂੰ ਤਿਆਰੀ ਕੁਝ ਹੋਰ ਹੋਊਗੀ ਗਾਂ ਦੀ, ਬਾਹਲੀ ਚੰਗੀ
ਸਹੀ। ਸੋ ਦੋਸਤੋ ਵੈਸੇ ਤਾਂ ਅੱਜ ਵੀ ਕੋਈ ਕਮੀ ਨਹੀਂ, ਪਰ ਇੱਕ ਹਫਤੇ ਨੂੰ ਕੁਛ ਤਿਆਰੀ ਹੋਰ ਹੋਊ।
ਆ। ਦੇਖੋ ਅਜੇ ਪੂਰਾ ਅਡਰ ਪੋਲਾ ਪਿਆ ਬਾਈ ਜੀ ਅਜੇ।
ਸਹੀ ਹੈ ਬਈ, ਸੋ ਸਹੀ ਹੈ।
ਠੀਕ ਹੈ ਜੀ, ਆ ਦੇਖ ਸਕਦੇ ਜੀ ਤੁਸੀਂ, ਕੋਈ ਟਾਈਮ ਨਹੀਂ ਹੈਗਾ ਇਹਨੂੰ।
ਸੋ ਬੜੀਆਂ ਕਮਾਲ ਦੀਆਂ ਦੋ ਵਹਿੜਾਂ ਦੋਸਤੋ ਬਾਈ ਕੋਲੋਂ ਪਹਿਲੀ ਵੀਡੀਓ ਬਣਾਈ, ਮਨ ਖੁਸ਼ ਹੋਇਆ ਵੀਡੀਓ ਬਣਾ ਕੇ, ਵੇਖਣ ਵਾਲਿਆਂ ਦਾ ਵੀ ਮਨ ਖੁਸ਼ ਹੋਊਗਾ। ਖਰੀਦਣਾ ਜਿਹਦੇ ਕੋਲ ਪਹੁੰਚ ਹੈ, ਪੇਮੈਂਟ ਕੋਈ ਵੀਰ ਨਹੀਂ ਇਨਵੈਸਟ ਕਰ ਸਕਦਾ ਜਾਂ ਸਮਝ ਆ ਬਰੀਡ ਦੀ, ਉਹਨੇ ਖਰੀਦ ਲੈਣੀਆਂ। ਪਰ ਜਿਹੜੇ ਵੀਰ ਵੈਸੇ ਵੀਡੀਓ ਦੇਖਦੇ ਆ ਤੇ ਮਨ ਉਹਨਾਂ ਦਾ ਵੀ ਖੁਸ਼ ਹੋਊਗਾ। ਸੋ ਇਹ ਦੋ ਨਗ ਅੱਜ ਵਿਕਾਊ ਸੀ। ਨੰਬਰ ਪਹਿਲਾਂ ਹੀ ਦੱਸਿਆ, ਸਕਰੀਨ ਤੇ ਚੱਲ ਰਹੇ ਆ, ਰੇਟ ਵੀਡੀਓ ਦੇ ਵਿੱਚ ਹੈ, ਬਾਕੀ ਤਸੱਲੀ ਤੁਸੀਂ ਆ ਕੇ ਕਰ ਲਿਓ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।